ਬਣਾਵਾਂਗੇ, ਉਹ ਵੀ ਕੁੰਡੇ ਉਲਟਾਈ ਤੋਂ ਬਿਨਾ। ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਨਿੱਘਾ ਹੀ ਸਵਾਗਤ ਹੈ। ਅੱਜ ਆਪਾਂ ਫਿਰ ਬਣਾਉਣ ਜਾ ਰਹੇ ਇੱਕ ਡਿਜ਼ਾਈਨ। ਡਿਜ਼ਾਈਨ ਐਦਾਂ ਦਾ ਬਿਲਕੁਲ ਅਲੱਗ ਜਿਹਾ ਡਿਜ਼ਾਈਨ ਹੈ ਤੇ ਕਿੰਨੇ ਕੁੰਡਿਆਂ ਤੇ ਪਊਗਾ ਇਹ ਸਾਡਾ, ਤੇ ਇਹਦੇ ਲਈ ਚਾਹੀਦੇ ਸਾਨੂੰ ਤੇਰਾਂ ਦੇ ਮਲਟੀਪਲ, ਤੇਰਾਂ ਦੇ ਮਲਟੀਪਲ ਕੁੰਡੇ ਪਾਣੇ ਤੇ ਅੱਠ ਕੁੰਡੇ ਐਕਸਟਰਾ ਰੱਖਣੇ ਆ। ਤੁਸੀਂ ਦੇਖੋ, ਇੱਕ ਨਾ ਦੋ ਨਹੀਂ, ਅੱਠ ਕੁੰਡੇ ਐਕਸਟਰਾ ਰੱਖਣੇ, ਅਸੀਂ ਤੇਰਾਂ ਦੇ ਮਲਟੀਪਲ ਕੁੰਡੇ ਪਾਣੇ ਆ। ਅੱਠ ਕੁੰਡੇ ਅਸੀਂ ਐਕਸਟਰਾ ਤਾਂ ਰੱਖਣੇ ਕਿ ਜਿਹੜੇ ਸਾਈਡ ਤੋਂ ਅਸੀਂ ਚੀਜ਼ ਬਣਾ ਰਹੇ ਹਾਂ ਉਹ ਇੱਧਰ ਵੀ ਉਨੀ ਆ ਜਾਵੇ ਜਿੰਨੀ ਅਸੀਂ ਅੱਗੇ ਬਣਾਉਣੀ ਹੈ। ਤਾਂ ਫਿਰ ਅਸੀਂ ਕਰ ਰਹੇ ਹਾਂ ਪੈਟਰਨ ਆਪਣਾ ਫਸਟ ਰੋ ਤੋਂ ਸ਼ੁਰੂ। ਪਹਿਲਾ ਕੁੰਡਾ ਐ ਸਟਿਚ, ਇਹ ਐਕਸਟਰਾ ਵਾਲਾ ਕੁੰਡਾ, ਦੋ ਪੁੱਠੇ, ਪੈਟਰਨ ਸ਼ੁਰੂ ਹੋ ਗਿਆ ਹੈ ਸਾਡਾ। ਦੋ ਪੁੱਠਿਆਂ ਤੋਂ ਬਾਅਦ ਧਾਗੇ ਨੂੰ ਇੱਦਾਂ ਡਬਲ ਕਰਕੇ ਫਿਰ ਦੋ ਕੁੰਡੇ ਪੁੱਠੇ, ਧਾਗੇ ਨੂੰ ਖਿੱਚ ਦੇਵਾਂਗੇ, ਫਿਰ ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਤੇਰਾਂ ਕੁੰਡਿਆਂ ਤੇ ਸਾਡਾ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਤੇਰਾਂ ਹੀ ਤੇਰਾਂ ਜੇ ਸਭ ਕੁਝ। ਇਹ ਸਾਡਾ ਇੱਥੋਂ ਲੱਗ ਕੇ ਇੱਥੇ ਤੱਕ ਤੇਰਾਂ ਕੁੰਡਿਆਂ ਤੇ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਬਸ ਇਹੀ ਅਸੀਂ ਤੇਰਾਂ ਫੇਰ ਰਿਪੀਟ ਕਰਨਾ। ਦੇਖੋ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਅੱਗੇ ਹੀ ਹੈ, ਡਬਲ ਕਰਾਂਗੇ, ਫਿਰ ਦੋ ਕੁੰਡੇ ਪੁੱਠੇ, ਇਹਨੂੰ ਖਿੱਚ ਕੇ ਫੇਰ ਧਾਗਾ ਆਪਣੇ ਵੱਲ, ਦੋ ਕੁੰਡੇ ਫੇਰ ਪੁੱਠੇ, ਧਾਗਾ ਪਿੱਛੇ ਤੇ ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇੱਥੇ ਤੱਕ ਸਾਡਾ ਤੇਰਾਂ ਕੁੰਡਿਆਂ ਤੇ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਹੁਣ ਇਹ ਸਾਡੇ ਐਕਸਟਰਾ ਵਾਲੇ ਕੁੰਡੇ, ਐਕਸਟਰਾ ਵਾਲੇ ਕੁੰਡੇ ਤੇ ਫਿਰ ਅਸੀਂ ਇੱਦਾਂ ਹੀ ਪੈਟਰਨ ਬਣਾਉਣਾ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਫਿਰ ਡਬਲ ਕਰਕੇ ਦੋ ਕੁੰਡੇ ਪੁੱਠੇ, ਇਹਨੂੰ ਖਿੱਚ ਦੇਵਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ। ਐ ਸਟਿਚ ਵਾਲਾ ਕੁੰਡਾ ਸਿੱਧਾ ਬੁਣ ਲਓ, ਪੁੱਠਾ ਬੁਣ ਲਓ, ਤੁਹਾਡੀ ਆਪਣੀ ਮਰਜ਼ੀ। ਠੀਕ ਹੈ, ਇਹ ਹੋ ਗਏ ਸੱਤ ਕੁੰਡੇ ਇੱਧਰ ਤੇ ਇੱਕ ਕੁੰਡਾ ਇੱਧਰ, ਅੱਠ ਕੁੰਡੇ ਐਕਸਟਰਾ ਤੇ ਤੇਰਾਂ ਤੇਰਾਂ ਤੇ ਸਾਡਾ ਪੈਟਰਨ, ਤੇਰਾਂ ਹੀ ਤੇਰਾਂ। ਹੁਣ ਅਸੀਂ ਆ ਗਏ ਪੈਟਰਨ ਦੀ ਸੈਕੰਡ ਰੋ ਰੋਂਗ ਸਾਈਡ ਤੇ। ਪੈਟਰਨ ਦੀ ਸੈਕੰਡ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ, ਸਾਰੀ ਦੀ ਸਾਰੀ ਰੋ ਪੁੱਠੀ ਪਾ ਲੈਣੀ ਹੈ।
ਦੂਜੀ ਰੋ 'ਚ ਅਸੀਂ ਕੁਛ ਨਹੀਂ ਕਰ ਰਹੇ, ਪੂਰੀ ਦੀ ਪੂਰੀ ਰੋ ਅਸੀਂ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਤੇ ਪੂਰੀ ਰੋ ਪੁੱਠੀ ਪਾ ਕੇ ਫੇਰ ਆ ਜਾਂਦੇ ਆਪਣੀ ਸਿੱਧੀ ਰੋ ਤੇ। ਅਸੀਂ ਆ ਗਏ ਪੈਟਰਨ ਦੀ ਤੀਸਰੀ ਰੋ। ਪੈਟਰਨ ਦੀ ਤੀਸਰੀ ਰੋ ਵੀ ਪਹਿਲੀ ਰੋ ਦੀ ਤਰ੍ਹਾਂ ਹੀ ਪਾਣੀ ਹੈ। ਪਹਿਲੇ ਕੁੰਡੇ ਨੂੰ ਐਸ ਸਟਿਚ, ਦੋ ਕੁੰਡੇ ਪੁੱਠੇ, ਫੇਰ ਧਾਗਾ ਡਬਲ ਕਰਕੇ ਇੱਦਾਂ ਦੋ ਕੁੰਡੇ ਪੁੱਠੇ, ਧਾਗਾ ਖਿੱਚਤਾ ਤੇ ਫਿਰ ਧਾਗਾ ਆਪਣੇ ਵੱਲ ਤੇ ਦੋ ਕੁੰਡੇ ਪੁੱਠੇ, ਦੋ ਕੁੰਡੇ ਪਾ ਲੈਣੇ ਅਸੀਂ ਫੇਰ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਪਿੱਛੇ ਤੇ ਸੱਤ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਪੈਟਰਨ ਦੀ ਤੀਸਰੀ ਰੋ ਪੂਰੀ ਦੀ ਪੂਰੀ ਆਪਾਂ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ ਤੇ ਪੈਟਰਨ ਦੀ ਫੋਰਥ ਰੋ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਤੀਜੀ ਰੋ ਹੋ ਗਈ, ਚੌਥੀ ਵੀ ਪੁੱਠੀ ਪਾ ਕੇ ਕੰਪਲੀਟ ਕਰਕੇ ਫਿਰ ਆ ਜਾਣਾ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ ਵੀ ਸਾਡੀ ਤੀਜੀ ਰੋ ਦੀ ਤਰ੍ਹਾਂ ਹੀ ਪੈਣੀ ਹੈ। ਜਿਸ ਤਰ੍ਹਾਂ ਅਸੀਂ ਪਹਿਲੀ ਤੇ ਦੂਜੀ ਪਾਈ ਉੱਦਾਂ ਪਹਿਲੀ ਪਾਈ, ਜਿਸ ਤਰ੍ਹਾਂ ਅਸੀਂ ਪਹਿਲੀ ਰੋ ਪਾਈ ਉੱਦਾਂ ਹੀ ਤੀਜੀ ਪਾਈ ਤੇ ਉੱਦਾਂ ਹੀ ਹੁਣ ਪੰਜਵੀਂ ਰੋ ਪਾ ਲੈਣੀ ਹੈ। ਤੇ ਪੈਟਰਨ ਦੀ ਫੋਰਥ ਰੋ ਉਲਟੀ ਪਾ ਕੇ ਫਿਰ ਆਨੇ ਪੈਟਰਨ ਦੀ ਪੰਜਵੀਂ ਰੋ ਤੇ। ਅਸੀਂ ਆ ਗਏ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ ਵੀ ਜਿਸ ਤਰ੍ਹਾਂ ਅਸੀਂ ਪੈਟਰਨ ਦੀ ਪਹਿਲੀ ਰੋ ਉੱਦਾਂ ਹੀ ਪਾਣੀ ਹੈ। ਪਹਿਲੇ ਕੁੰਡੇ ਨੂੰ ਐਸ ਸਟਿਚ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਫਿਰ ਧਾਗਾ ਇੱਦਾਂ ਡਬਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਖਿੱਚ ਦੇਣਾ ਤੇ ਫਿਰ ਧਾਗਾ ਆਪਣੇ ਵੱਲ ਕਰਕੇ ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਸੱਤ ਕੁੰਡੇ ਸਿੱਧੇ। ਇੱਕ, ਹੁਣ ਤਾਂ ਤੁਹਾਨੂੰ ਕੁੰਡੇ ਇੱਦਾਂ ਹੀ ਸਾਫ਼ ਦਿਖਾਈ ਦੇ ਰਹੇ ਵੀ ਕਿਹੜੇ ਅਸੀਂ ਕੁੰਡੇ ਸਿੱਧੇ ਹੈ। ਤੇ ਇਸਦਾ ਹੀ ਅਸੀਂ ਪੰਜਵੀਂ ਰੋ ਪਾ ਲੈਣੀ ਹੈ। ਛੇਵੀਂ ਰੋ ਫਿਰ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ, ਫਿਰ ਦੋ ਕੁੰਡੇ ਪੁੱਠੇ। ਆ ਦੇਖੋ, ਇੱਦਾਂ ਹੀ ਪੈਟਰਨ ਦੀ ਪੰਜਵੀਂ ਰੋ ਕੰਪਲੀਟ ਕਰ ਲੈਣੀ ਹੈ ਤੇ ਪੈਟਰਨ ਦੀ ਛੇਵੀਂ ਰੋ ਵੀ ਕੁਛ ਨਹੀਂ ਕਰਨੀ, ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਤੇ ਇਸ ਕਰਕੇ ਪੈਟਰਨ ਦੀ ਪੰਜਵੀਂ ਤੇ ਛੇਵੀਂ ਰੋ ਪਾ ਕੇ ਆ ਜਾਂਦੇ ਅਸੀਂ ਪੈਟਰਨ ਦੀ ਸੱਤਵੀਂ ਰੋ 'ਚ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ ਵੀ ਅਸੀਂ ਜਿਸ ਤਰ੍ਹਾਂ ਪੈਟਰਨ ਦੀ ਪਹਿਲੀ ਰੋ ਪਾਈ ਸੀ ਉੱਦਾਂ ਹੀ ਪਾਣੀ ਹੈ। ਦੋ ਕੁੰਡੇ ਪੁੱਠੇ, ਡਬਲ ਕਰਕੇ ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਖਿੱਚ ਲੈਣਾ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਸਿੱਧੇ ਜਿਹੜੇ ਕਿ ਸਾਡੇ ਹੁਣ ਦਿਖਾਈ ਦੇ ਰਹੇ ਆ।
ਇਹ ਰੋ ਕੰਪਲੀਟ ਕਰਕੇ ਪੁੱਠੀ ਰੋ ਫਿਰ ਅਸੀਂ ਪੁੱਠੀ ਪਾ ਲੈਣੀ ਹੈ ਤੇ ਫਿਰ ਆ ਜਾਂਦੇ ਅਸੀਂ ਆਪਣੇ ਆਪ ਸਿੱਧੀ ਰੋ ਦੇ ਉੱਪਰ। ਬੜਾ ਹੀ ਸੌਖਾ ਜਿਹਾ ਪੈਟਰਨ ਹੈ। ਦੇਖੋ, ਹੁਣ ਤੱਕ ਤਾਂ ਅਸੀਂ ਕੁਝ ਵੀ ਨਹੀਂ ਕਰ ਰਹੇ, ਬਿਲਕੁਲ ਸਿੰਪਲ ਪੈਟਰਨ ਬਣਾ ਰਹੇ ਹਾਂ। ਠੀਕ ਹੈ, ਅੱਗੇ ਜਾ ਕੇ ਥੋੜ੍ਹਾ ਜਿਹਾ ਟਵਿਸਟ ਆਊਗਾ, ਉਹ ਤੁਸੀਂ ਫਿਰ ਅਗਲੀ ਰੋ 'ਚ ਜਦੋਂ ਜਾਓਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਠੀਕ ਹੈ, ਇਹ ਰੋ ਪਾ ਕੇ ਫਿਰ ਪੁੱਠੀ ਰੋ ਪਾ ਕੇ ਫਿਰ ਆਉਂਦੇ ਆਪਣੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਪੈਟਰਨ ਦੀ ਹੁਣ ਨੌਵੀਂ ਰੋ। ਇਹ ਸਾਡੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ ਰੋ ਪੈ ਗਿਆ। ਨੌਵੀਂ ਰੋ, ਨੌਵੀਂ ਰੋ ਵੀ ਪਹਿਲੀ ਦੀ ਰੋ ਦੀ ਤਰ੍ਹਾਂ ਹੀ ਪਾਣੀ ਹੈ। ਪਹਿਲਾ ਕੁੰਡਾ ਸਟਿਚ, ਦੋ ਕੁੰਡੇ ਪੁੱਠੇ, ਡਬਲ ਕਰਕੇ ਧਾਗਾ, ਦੋ ਕੁੰਡੇ ਪੁੱਠੇ, ਧਾਗਾ ਖਿੱਚਤਾ, ਫਿਰ ਧਾਗਾ ਆਪਣੇ ਵੱਲ ਤੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਤੇ ਸੱਤ ਕੁੰਡੇ ਸਿੱਧੇ। ਇਹ ਪੈਟਰਨ ਦੀ ਨੌਵੀਂ ਰੋ ਹੈ। ਪੈਟਰਨ ਦੀ ਨੌਵੀਂ ਰੋ ਤੋਂ ਬਾਅਦ ਦਸਵੀਂ ਰੋ ਵੀ ਤੁਹਾਨੂੰ ਪੁੱਠੀ ਨਹੀਂ ਪੈਣੀ, ਦਸਵੀਂ ਰੋ 'ਚ ਵੀ ਸਾਡਾ ਪੈਟਰਨ ਪੈਣਾ। ਤੇ ਦਸਵੀਂ ਰੋ ਤੁਸੀਂ ਫਿਰ ਜਰਾ ਧਿਆਨ ਨਾਲ ਦੇਖਿਓ, ਕਿਉਂਕਿ ਦਸਵੀਂ ਰੋ 'ਚ ਫਿਰ ਅਸੀਂ ਪੈਟਰਨ ਪਾਣਾ। ਦਸਵੀਂ ਰੋ 'ਚ ਪੈਟਰਨ 'ਚ ਥੋੜਾ ਟਵਿਸਟ ਆਣਾ, ਤੇ ਇਸ ਕਰਕੇ ਦਸਵੀਂ, ਗਿਆਰ੍ਹਵੀਂ ਰੋ ਇਹ ਦੋਨੇ ਤੁਹਾਨੂੰ ਧਿਆਨ ਨਾਲ ਦੇਖਣੀ ਪੈਣੀ ਹੈ। ਹੁਣ ਤੱਕ ਤਾਂ ਅਸੀਂ ਪਹਿਲੀ ਦੂਜੀ ਰੋ ਉੱਦਾਂ ਹੀ ਰਿਪੀਟ ਕਰਦੇ ਆਏ ਜਿੱਦਾਂ ਕਿ ਅਸੀਂ ਪਹਿਲੀ ਤੇ ਦੂਜੀ ਬਣਾਈ ਸੀ। ਤੇ ਅਸੀਂ ਇਹ ਨੌਵੀਂ ਰੋ ਪਾ ਕੇ ਆ ਜਾਂਦੇ ਆਪਣੀ ਦਸਵੀਂ ਰੋ ਤੇ। ਫਟਾਫਟ ਕੰਪਲੀਟ ਕਰ ਲੈਂਦੇ ਆ ਕਿਉਂਕਿ ਸੌਖੀ ਹੈ, ਕੁਛ ਵੀ ਨਹੀਂ ਕਰ ਰਹੇ, ਸਿੱਧੇ ਪੁੱਠੇ ਕੁੰਡੇ ਪਾ ਰਹੇ ਆ, ਸਿਰਫ ਦੋ ਕੁੰਡੇ ਤੋਂ ਸਾਡਾ ਇਹ ਪੈਟਰਨ ਪੈ ਰਿਹਾ ਹਜੇ ਤੱਕ ਤਾਂ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ ਲਾਸਟ ਵਾਲੇ, ਫਿਰ ਦੇਖੋ ਐਦਾਂ ਕਰਕੇ ਦੋ ਕੁੰਡੇ ਪੁੱਠੇ, ਧਾਗਾ ਖਿੱਚ ਲੈਣਾ ਪਿੱਛੇ ਨੂੰ ਤੇ ਫਿਰ ਧਾਗਾ ਆਪਣੇ ਵੱਲ ਤੇ ਦੋ ਕੁੰਡੇ ਪੁੱਠੇ। ਐ ਸਟਿਚ ਵਾਲਾ ਕੁੰਡਾ ਪੁੱਠਾ ਸਿੱਧਾ ਜਿੱਦਾਂ ਮਰਜ਼ੀ ਪਾ ਲਓ ਤੁਸੀਂ, ਤੇ ਮੈਂ ਸਿੱਧਾ ਹੀ ਪਾ ਰਿਹਾ ਤੇ ਮੈਂ ਸਿੱਧਾ ਹੀ ਪਾ ਲਿਆ। ਹੁਣ ਆ ਗਈ ਅਸੀਂ ਆਪਣੀ ਪੈਟਰਨ ਦੀ ਦਸਵੀਂ ਰੋ, ਜਿਹੜੀ ਕਿ ਦੇਖਣੀ ਹੈ ਤੁਸੀਂ ਥੋੜੇ ਧਿਆਨ ਨਾਲ। ਆਹ ਵਾਲੇ ਕੁੰਡੇ ਇੱਕ, ਦੋ ਸਾਰੇ ਪੁੱਠੇ ਪੁੱਠੇ ਪਾ ਕੇ ਜਦੋਂ ਅਸੀਂ ਸੱਤ ਕੁੰਡੇ ਸਿੱਧਿਆਂ ਤੇ ਆ ਜਾਂਦੇ ਆਪਣੇ। ਠੀਕ ਹੈ, ਇਹ ਸਾਡੇ ਦੋ ਦੋ ਵਾਲੇ ਅਸੀਂ ਪਾ ਰਹੇ, ਦੋ ਪੁੱਠੇ ਇਹਦੇ ਵਾਲੇ, ਇਹ ਵਾਲੇ, ਇਹ ਛੇ ਕੁੰਡੇ ਅਸੀਂ ਪੂਰੇ ਪੁੱਠੇ ਪਾ ਲਏ। ਹੁਣ ਆ ਗਏ ਅਸੀਂ ਸੱਤ ਸਿੱਧੇ। ਜਿਹੜੇ ਸੱਤ ਸਿੱਧੇ ਇਹਨਾਂ ਨੂੰ ਪਾਣਾ ਸੀ ਡਬਲ ਕਰਕੇ, ਇੱਕ ਡਬਲ ਕਰਕੇ ਦੂਜਾ, ਡਬਲ ਕਰਕੇ ਤੀਸਰਾ, ਡਬਲ ਕਰਕੇ ਚੌਥਾ ਕੁੰਡਾ, ਡਬਲ ਕਰਕੇ ਪੰਜਵਾਂ ਕੁੰਡਾ, ਡਬਲ ਕਰਕੇ ਛੇਵਾਂ ਕੁੰਡਾ ਤੇ ਡਬਲ ਕਰਕੇ ਸੱਤਵਾਂ ਕੁੰਡਾ। ਸੱਤ ਕੁੰਡੇ ਡਬਲ ਕਰਕੇ ਬਣਾ ਲਏ ਤੇ ਫੇਰ ਆ ਗਏ ਸਾਡੇ ਛੇ ਕੁੰਡੇ ਹੀ ਪੁੱਠੇ ਵਾਲੇ, ਤੇ ਜਿਨ੍ਹਾਂ ਨੂੰ ਅਸੀਂ ਪੁੱਠਾ ਹੀ ਬੁਣ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫੇਰ ਆ ਗਏ ਸੱਤ ਸਿੱਧੇ। ਸੱਤ ਸਿੱਧਿਆਂ ਨੂੰ ਫੇਰ ਅਸੀਂ ਬੁਣਨਾ ਡਬਲ ਕਰਕੇ। ਸੱਤ ਸਿੱਧੇ ਬੁਣ ਰਹੇ ਹਾਂ ਅਸੀਂ ਡਬਲ ਕਰਕੇ। ਪੈਟਰਨ ਦੀ ਇਹ ਦਸਵੀਂ ਸਿਲਾਈ ਹੈ।
ਪਹਿਲੀ ਜਿਹੜੀ ਸਿਲਾਈਆਂ ਸਾਰੀਆਂ ਪੁੱਠੀਆਂ ਅਸੀਂ ਪੁੱਠੀਆਂ ਪਾਈਆਂ, ਦਸਵੀਂ ਸਿਲਾਈ ਪੁੱਠੀ ਦੇ ਵਿੱਚ ਅਸੀਂ ਇਹ ਐਦਾਂ ਪਾਣਾ। ਦੇਖੋ, ਸੱਤ ਕੁੰਡੇ ਪੈ ਗਏ ਡਬਲ ਕਰਕੇ ਤੇ ਇਹ ਛੇ ਕੁੰਡੇ ਫਿਰ ਅਸੀਂ ਪੁੱਠੇ ਬੁਣ ਲੈਣੇ ਆ। ਤੇ ਇਹ ਹੋ ਗਈ ਸਾਡੀ ਪੈਟਰਨ ਦੀ ਦਸਵੀਂ ਸਿਲਾਈ। ਤੇ ਪੈਟਰਨ ਦੀ ਗਿਆਰ੍ਹਵੀਂ ਸਿਲਾਈ ਵੀ ਜਰਾ ਧਿਆਨ ਨਾਲ ਦੇਖਿਓ, ਕਿਉਂਕਿ ਦਸਵੀਂ ਤੇ ਗਿਆਰ੍ਹਵੀਂ ਸਿਲਾਈ ਦੇ ਵਿੱਚ ਹੀ ਸਾਡੇ ਪੈਟਰਨ 'ਚ ਟਵਿਸਟ ਆਉਣਾ, ਤੇ ਬਾਕੀ ਤਾਂ ਅਸੀਂ ਸਿੰਪਲ ਪਹਿਲੇ ਦੂਜੀ ਸਿਲਾਈ ਹੀ ਰਿਪੀਟ ਕਰਦੇ ਹੁਣ ਤੱਕ ਤਾਂ ਆ ਗਏ ਹੋਏ ਆ। ਹੁਣ ਅਸੀਂ ਆ ਗਏ ਦਸਵੀਂ, ਦੋ ਕੁੰਡੇ ਪੁੱਠੇ, ਇਹ ਇੱਦਾਂ ਹੀ ਬੁਣਨੇ ਆ, ਧਾਗਾ ਡਬਲ ਕਰਕੇ ਫਿਰ ਦੋ ਕੁੰਡੇ ਪੁੱਠੇ, ਧਾਗੇ ਨੂੰ ਖਿੱਚ ਕੇ ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਪਿੱਛੇ ਕਰਕੇ ਅਸੀਂ ਇਹ ਵਾਲੇ ਕੁੰਡੇ ਖੋਲ ਦੇਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤਾਂ ਨੂੰ ਖੋਲ ਕੇ ਅਸੀਂ ਇੱਧਰ ਪਾ ਲੈਣਾ। ਸੱਤਾਂ ਨੂੰ ਖੋਲ੍ਹਿਆ, ਇੱਧਰ ਪਾਇਆ ਤੇ ਇੱਧਰ ਪਾ ਕੇ ਇਹਨਾਂ ਨੂੰ ਹੁਣ ਅਸੀਂ ਇੱਦਾਂ ਸੱਤਾਂ ਨੂੰ ਹੀ ਇੱਦਾਂ ਉਲਟਾ ਲੈਣਾ। ਉਲਟਾ ਕੇ ਅਸੀਂ ਪਿੱਛੇ ਨੂੰ ਪਾ ਲਿਆ ਦੇਖੋ। ਤੇ ਹੁਣ ਅਸੀਂ ਸੱਤਾਂ ਚੋਂ ਬਣਾ ਲੈਣੇ ਸੱਤ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਆ ਦੇਖੋ, ਇਹ ਸਾਡਾ ਅਸੀਂ ਸੱਤਾਂ ਚੋਂ ਸੱਤ ਕੁੰਡੇ ਬਣਾ ਲਏ ਹੋਏ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਫਿਰ ਇੱਦਾਂ ਹੀ ਇਹ ਵੀ ਦੋ ਕੁੰਡੇ ਪੁੱਠੇ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ ਡਬਲ ਦੇ ਨਾਲ ਤੇ ਧਾਗਾ ਖਿੱਚ ਕੇ ਡਿਜ਼ਾਈਨ ਸਾਡਾ ਹੀ ਬਣ ਜਾਣਾ। ਫਿਰ ਧਾਗਾ ਆਪਣੇ ਵੱਲ ਤੇ ਫਿਰ ਦੋ ਕੁੰਡੇ ਪੁੱਠੇ। ਇੱਕ ਵਾਰੀ ਸੱਤ ਤੇ ਕਿੱਦਾਂ ਪਾਇਆ ਫਿਰ ਦੇਖ ਲਓ, ਧਾਗਾ ਪਿੱਛੇ ਕਰਕੇ ਸੱਤਾਂ ਦੇ ਸੱਤਾਂ ਦਾ ਅਸੀਂ ਬਲ ਖੋਲ੍ਹਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬਲ ਖੋਲ ਕੇ ਅਸੀਂ ਇਹਨਾਂ ਨੂੰ ਫਿਰ ਇਸੇ ਸਿਲਾਈ 'ਚ ਪਾਇਆ। ਸਾਰੇ ਹੀ ਕੁੰਡੇ ਸਿੱਧੇ ਰਹਿਣੇ ਚਾਹੀਦੇ ਆ। ਪਾਉਣ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਇੱਕ ਵਾਰੀ ਦੇਖੋ ਇਹ ਇੱਦਾਂ ਕਰਕੇ ਬਲ ਪਾ ਕੇ ਅਸੀਂ ਇੱਧਰ ਉਲਟ ਬਲ ਪਾ ਕੇ ਅਸੀਂ ਇੱਧਰ ਉਲਟਾਇਆ। ਉਲਟਾਉਣ ਤੋਂ ਬਾਅਦ ਫਿਰ ਸੱਤਾਂ ਨੂੰ ਅਸੀਂ ਵਾਪਸ ਇਸੇ ਸਿਲਾਈ 'ਚ ਪਾ ਲੈਣਾ। ਆਹ ਦੇਖੋ, ਤੇ ਫਿਰ ਸੱਤਾਂ 'ਚੋਂ ਅਸੀਂ ਸੱਤ ਕੁੰਡੇ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤੇ ਸੱਤਾਂ ਨੂੰ ਸਿਲਾਈ 'ਚੋਂ ਫਿਰ ਦੇਣਾ ਉਤਾਰ। ਤੇ ਇਹਦੇ ਨਾਲ ਦੇਖੋ ਸਾਡਾ ਕੁਝ ਐਦਾਂ ਹੀ ਪੈਟਰਨ ਬਣ ਜਾਊਗਾ। ਦੇਖੋ, ਫਿਰ ਅਸੀਂ ਇਹ ਵਾਲਾ ਐਦਾਂ ਹੀ ਪਾ ਲੈਣਾ।
ਦੋ ਕੁੰਡੇ ਪੁੱਠੇ, ਧਾਗਾ ਆਪਣੇ ਵੱਲ, ਇਹ ਵਾਲਾ ਬਲ ਪਾ ਕੇ ਇੱਦਾਂ, ਫੇਰ ਧਾਗਾ ਖਿੱਚ ਕੇ ਦੋ ਕੁੰਡੇ ਪੁੱਠੇ, ਪੁੱਠੀ ਰੋ ਪੁੱਠੀ, ਪੁੱਠੀ ਰੋ ਫੇਰ ਪੂਰੀ ਪੁੱਠੀ ਪਾ ਕੇ, ਇਹ ਸਾਡੀ ਗਿਆਰ੍ਹਵੀਂ ਸਿਲਾਈ ਸੀ, ਬਾਰ੍ਹਵੀਂ ਸਿਲਾਈ ਪੂਰੀ ਪੁੱਠੀ ਪਾ ਕੇ ਸਾਡਾ ਪੈਟਰਨ ਕੰਪਲੀਟ ਹੋ ਜਾਣਾ। ਫਿਰ ਅਸੀਂ ਫਸਟ ਰੋ ਤੋਂ ਸ਼ੁਰੂ ਕਰ ਦੇਣਾ। ਆਹ ਦੇਖੋ, ਇੱਕ ਤੋਂ ਬਾਰਾਂ ਸਿਲਾਈਆਂ ਪਾਉਣ ਤੋਂ ਬਾਅਦ ਸਾਡਾ ਪੈਟਰਨ ਇੱਦਾਂ ਬਣ ਗਿਆ। ਫਿਰ ਅਸੀਂ ਇੱਦਾਂ ਹੀ ਇੱਕ ਤੋਂ ਬਾਰਾਂ ਸਿਲਾਈਆਂ ਫਿਰ ਰਿਪੀਟ ਕਰਨੀਆਂ ਨੇ। ਪਹਿਲਾ ਕੁੰਡਾ ਇਸ ਸਟਿਚ, ਦੋ ਕੁੰਡੇ ਪੁੱਠੇ, ਫਸਟ ਰੋ ਤੋਂ ਫਿਰ ਅਸੀਂ ਇੱਦਾਂ ਹੀ ਰਿਪੀਟ ਕਰ ਦੇਣਾ ਪੈਟਰਨ ਸੇਮ, ਜਿੱਦਾਂ ਅਸੀਂ ਫਸਟ ਰੋ ਤੋਂ ਲੱਗ ਕੇ ਇੱਦਾਂ ਹੀ ਫਿਰ ਬਾਰਾਂ ਸਿਲਾਈਆਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਅਸੀਂ। ਤੇ ਜਦੋਂ ਬਾਰ-ਬਾਰ ਇਹੀ ਸਿਲਾਈਆਂ ਬਾਰਾਂ ਅਸੀਂ ਤੇਰਾਂ ਕੁੰਡੇ ਤੇ ਰਿਪੀਟ ਕਰੀ ਜਾਵਾਂਗੇ ਤੇ ਸਾਡਾ ਪੈਟਰਨ ਬਣ ਕੇ ਆਊਗਾ, ਦੇਖੋ ਕੁਛ ਇੱਦਾਂ ਦਾ। ਇਹ ਪੈਟਰਨ ਦੀ ਫਾਈਨਲ ਲੁੱਕ ਦੇਖੋ, ਬਿਲਕੁਲ ਸਾਡੀ ਜਿਸ ਤਰ੍ਹਾਂ ਕੇਬਲ ਹੁੰਦੀ ਹੈ ਉੱਦਾਂ ਇਹਦੀ ਲੁੱਕ ਆਈ ਹੈ। ਦੇਖੋ ਨਾ, ਕੇਬਲ ਬਣ ਕੇ ਆਈ, ਪਰ ਅਸੀਂ ਕੁੰਡੇ ਉਲਟਾਏ ਨਹੀਂ। ਕੁੰਡੇ ਉਲਟਾਇਆ ਬਿਨਾਂ ਦੇਖੋ ਕੇਬਲ ਅਸੀਂ ਬਣਾਈ ਹੈ, ਵਧੀਆ ਵਧੀਆ ਦੇਖੋ ਕੇਬਲ ਬਣ ਕੇ ਆਈ ਹੈ। ਦੇਖੋ ਬਿਲਕੁਲ ਹੀ ਕੇਬਲ ਦੀ ਲੁੱਕ ਆ ਰਹੀ ਹੈ। ਦੇਖੋ ਕੁਛ ਅਲੱਗ ਜਿਹੀ ਲੁੱਕ ਆ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋਣੇ ਪੈਟਰਨ ਦੀ, ਜਿਸ ਤਰ੍ਹਾਂ ਕੇਬਲ ਹੁੰਦੀ ਹੈ ਇਦਾਂ ਹੀ ਲੁੱਕ ਆ ਰਹੀ ਹੈ, ਪਰ ਅਸੀਂ ਕੁੰਡੇ ਉਲਟਾਏ ਨਹੀਂ। ਕੁੰਡੇ ਉਲਟਾਏ ਬਿਨਾਂ ਕੇਬਲ ਦਾ ਪੈਟਰਨ ਅਸੀਂ ਕਿੱਦਾਂ ਬਣਾਉਣਾ, ਤਾਂ ਇਹ ਹੈ ਅੱਜ ਦੀ ਵੀਡੀਓ। ਫਿਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਨਾਲ। ਅਗਰ ਵੀਡੀਓ ਪਸੰਦ ਆਈ ਤਾਂ please please like share comment ਕਰਕੇ ਦੱਸਿਓ। ਆ ਦੇਖੋ ਇਹਦੀ ਫਰੰਟ ਸਾਈਡ ਤੇ ਇਹਦੀ ਬੈਕ ਸਾਈਡ, ਬਿਲਕੁਲ ਹੀ ਅਲੱਗ ਜਿਹੀ ਇਹ ਸਾਡਾ ਪੈਟਰਨ ਬਣ ਕੇ ਆਇਆ ਤੇ ਬਹੁਤ ਹੀ ਸੌਖਾ ਬਣਦਾ। ਸੌਖਾ ਤਾਂ ਬਣਦਾ ਕਿ ਅਸੀਂ ਇੰਨੀਆਂ ਸਿਲਾਈਆਂ ਤਾਂ ਪਲੇਨ ਪਾਣੀਆਂ, ਇੰਨੀਆਂ ਸਿਲਾਈਆਂ ਬਾਅਦ ਜਾ ਕੇ ਸਾਡਾ ਇਹ ਇੱਕ ਪੈਟਰਨ ਪੈਂਦਾ ਇੱਥੇ ਤੱਕ ਸੀ, ਤੇ ਬਾਕੀ ਪੁੱਠੀ ਸਿਲਾਈਆਂ ਪੂਰੀਆਂ ਪੁੱਠੀਆਂ, ਪੁੱਠੀਆਂ ਸਿਲਾਈਆਂ ਪੁੱਠੀਆਂ ਪੈਣ ਕਰਕੇ ਪੈਟਰਨ ਸਾਡਾ ਜਲਦੀ ਜਲਦੀ ਬਣ ਜਾਣਾ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਮੇਰਾ ਧਿਆਨ ਰੱਖੋ ਜੀ। Okay, bye bye, take care.